ਮੇਰੇ ਸਤਿਕਾਰਯੋਗ ਭਾਈ ਸਾਹਿਬ ਭਾਈ Kulwant Singh ਜੀ ਮਰਦਾਪੁਰ ਵਾਲੇ, 10 ਮਿੰਟ ਵਾਸਤੇ ਇੱਕ ਸਿੰਘ ਜੀ ਮਰਦਾਪੁਰ ਵਾਲੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੋਟਾਨ ਕੋਟਾਨ ਧੰਨਵਾਦ ਸਾਹਿਬ ਕਮਾਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਦਾ, ਜਿਨ੍ਹਾਂ ਨੇ ਆਪ ਬਖਸ਼ਿਸ਼ ਕਰਕੇ ਸਮੇਂ ਦੀ ਦਾਤ ਬਖਸ਼ਿਸ਼ ਕੀਤੀ ਹੈ। ਮੇਰੇ ਬੜੇ ਅਜ਼ੀਜ਼ ਮਿੱਤਰ ਸਾਡੇ ਆਪਣੇ ਵਿਸ਼ੇ ਤੇ ਕੇਂਦਰਿਤ ਹੋਈਏ। ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਵਨ ਸੁੰਦਰ ਫਰਮਾਨ ਹੈ, ਘਨ ਹਰ ਬੂੰਦ ਬਸੋ ਰੋਮਾਵਲ, ਕੁਸਮ ਬਸੰਤ ਗਨੰਤ ਨਾ ਆਵੈ। ਬੱਦਲਾਂ ਦੀਆਂ ਕਣੀਆਂ, ਧਰਤੀ ਦੀ ਬਨਸਪਤੀ ਅਤੇ ਬਹਾਰ ਦੇ ਫੁੱਲ ਜਿਹੜੇ ਨੇ ਉਹ ਗਿਣੇ ਨਹੀਂ ਜਾ ਸਕਦੇ। ਮੈਂ ਸੰਗਤਾਂ ਨੂੰ ਬੇਨਤੀ ਕਰਾਂ ਤਵੱਜੋ ਬਖਸ਼ਿਸ਼ ਕਰਨ। ਰਵ ਸਸ ਕਿਰਨ ਉਦਰ ਸਾਗਰ ਕੋ, ਗੰਗ ਤਰੰਗ ਅੰਤ ਕੋ ਪਾਵੇ। ਸੁਆਵਾਂ ਸਮੁੰਦਰ ਦੇ ਪੇਟ ਤੇ ਗੰਗਾ ਦੀਆਂ ਲਹਿਰਾਂ ਦੇ ਓੜਕ ਦੇ ਕੌਣ ਪਾ ਸਕਦਾ ਹੈ, ਕੌਣ ਉਸ ਦਾ ਅੰਤ ਪਾ ਸਕਦਾ ਹੈ? ਰੁਦਰ ਧਿਆਨ ਗਿਆਨ ਸਤਿਗੁਰ ਕੇ ਕਬ ਜਨ ਭਲ ਅਨੈ ਜੋ ਗਾਵੇ। ਦੀ ਵਡਿਆਈ ਕਰਦੇ ਨੇ, ਭੱਲੇ ਗੋਤ ਦੀ ਵਡਿਆਈ ਕਰਦੇ ਨੇ। ਭਲ ਕਵੀ ਇਕਾਗਰਤਾ ਦੇ ਨਾਲ ਗਿਣ ਜਿਹੜੇ ਨੇ ਉਹ ਗਾਇਨ ਕਰ ਸਕਦਾ ਹੈ, ਪਰੰਤੂ ਸੱਚੇ ਸਤਿਗੁਰ ਅਤੇ ਬ੍ਰਹਮ ਸੰਤ ਮਹਾਪੁਰਸ਼ਾਂ ਦੀ ਜਿਹੜੀ ਵਿਚਾਰ ਉਹ ਕਦੇ ਗਿਣੀ ਨਹੀਂ ਜਾ ਸਕਦੀ, ਕਦੇ ਮਾਪੀ ਨਹੀਂ ਜਾ ਸਕਦੀ, ਕਦੇ ਤੋਲੀ ਨਹੀਂ ਜਾ ਸਕਦੀ। ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਸੋ ਆਓ, ਕਿਸੇ ਲਿਖਾਰੀ ਨੇ ਬੜੀਆਂ ਸੋਹਣੀਆਂ ਚਾਰ ਸਤਰਾਂ ਦੇ ਅੰਦਰ ਸੰਤ ਮਹਾਪੁਰਸ਼ਾਂ ਦੀ ਵਡਿਆਈ ਨੂੰ ਗਾਇਨ ਕੀਤਾ। ਸੋ ਆਓ ਪਿਆਰ ਦੇ ਨਾਲ ਸਰਵਣ ਕਰੀਏ ਜੀ। ਬਚਨ ਕਮਾਏ ਜਿਨ੍ਹਾਂ ਗੁਰੂ ਦੇ, ਬਚਨ ਕਮਾਏ ਜਿਨ੍ਹਾਂ ਗੁਰੂ ਦੇ, ਜਿੱਤ ਲਏ ਨੇ ਪੰਜੇ ਹੀ ਵਿਕਾਰ। ਬਚਨ ਕਮਾਏ ਜਿਨ੍ਹਾਂ ਗੁਰੂ ਦੇ, ਜਿੱਤ ਲਏ ਨੇ ਪੰਜੇ ਹੀ ਵਿਕਾਰ। ਪਾਈ ਕੇ ਪ੍ਰੇਮ ਦੀਆਂ ਡੋਰੀਆਂ, ਰੱਬ ਤੋਂ ਕਰਾਉਣ ਸਾਧੂਕਾਰ। ਪਾਈ ਕੇ ਪ੍ਰੇਮ ਦੀਆਂ ਡੋਰੀਆਂ, ਰੱਬ ਤੋਂ ਕਰਾਉਣ ਸਾਧੂਕਾਰ। ਆਤਮਾ ਬਣੇਗੀ ਪਰਮਾਤਮਾ, ਗੁਰੂ ਦੀ ਕਸੌਟੀ ਜਿਹੜੀ ਸਹਿ ਗਈ। ਆਤਮਾ ਬਣੇਗੀ ਪਰਮਾਤਮਾ, ਗੁਰੂ ਦੀ ਕਸੌਟੀ ਜਿਹੜੀ ਸਹਿ ਗਈ। ਬ੍ਰਹਮ ਗਿਆਨੀ ਸੰਤ ਬਾਬਾ ਸਾਧ ਹੈ, ਉਸ ਨੂੰ ਲੁਕਾਈ ਫਿਰ ਕਹਿ ਗਈ। ਬ੍ਰਹਮ ਗਿਆਨੀ ਸੰਤ ਬਾਬਾ ਸਾਧ ਹੈ, ਉਸ ਨੂੰ ਲੁਕਾਈ ਫਿਰ ਕਹਿ ਗਈ। ਸਦਾ ਹੀ ਉਹ ਜੱਗ ਵਿੱਚ ਜੀਵਦੇ, ਸਦਾ ਹੀ ਉਹ ਜੱਗ ਵਿੱਚ ਝੂਮਦੇ, ਮਨਾਂ ਤਾਈਂ ਲੈਣ ਜਿਹੜੇ ਮਾਰ। ਪਾਈ ਕੇ ਪ੍ਰੇਮ ਦੀਆਂ ਡੋਰੀਆਂ, ਰੱਬ ਤੋਂ ਕਰਾਉਣ ਸਾਧੂਕਾਰ। ਪਾਈ ਕੇ ਪ੍ਰੇਮ ਦੀਆਂ ਡੋਰੀਆਂ, ਰੱਬ ਤੋਂ ਕਰਾਉਣ ਸਾਧੂਕਾਰ। ਸਾਰਾ ਦਿਨ ਬੰਦਗੀ ਕਮਾਵਦੇ, ਪੈਣ ਨੈਣੀਂ ਨਿੰਦਰਾਂ ਨਾ ਰਾਤ ਨੂੰ। ਸਾਰਾ ਦਿਨ ਬੰਦਗੀ ਕਮਾਵਦੇ, ਪੈਣ ਨੈਣੀਂ ਨਿੰਦਰਾਂ ਨਾ ਰਾਤ ਨੂੰ। ਚੌਂਕੜੇ ਸਜਾ ਕੇ ਗਾਉਣ ਕੀਰਤੀ, ਚੌਂਕੜੇ ਸਜਾ ਕੇ ਗਾਉਣ ਕੀਰਤੀ, ਇਸ਼ਨਾਨ ਪ੍ਰਭਾਤ ਨੂੰ। ਚੌਂਕੜੇ ਸਜਾ ਕੇ ਗਾਉਣ ਕੀਰਤੀ, ਕਰ ਇਸ਼ਨਾਨ ਪ੍ਰਭਾਤ ਨੂੰ। ਨਾਮ ਧਨ ਕਦੇ ਵੀ ਨਾ ਮੁੱਕਦਾ, ਨਾਮ ਧਨ ਕਦੇ ਵੀ ਨਾ ਮੁੱਕਦਾ। ਪਾਈ ਕੇ ਪ੍ਰੇਮ ਦੀਆਂ ਡੋਰੀਆਂ, ਰੱਬ ਤੋਂ ਕਰਾਉਣ ਸਾਧੂਕਾਰ। ਧੰਨਾ ਜੀ ਦੀ ਭਾਵਨਾ ਪਛਾਣ ਕੇ ਠਾਕੁਰ ਦਰਸ ਦੇਣ ਆਇਆ ਸੀ। ਧੰਨਾ ਜੀ ਦੀ ਭਾਵਨਾ ਪਛਾਣ ਕੇ ਠਾਕੁਰ ਦਰਸ ਦੇਣ ਆਇਆ ਸੀ। ਹੋ ਕੇ ਪ੍ਰਤੱਖ ਭੋਗ ਲਾਵਦਾ, ਲੱਸੀ ਦਾ ਕਲਾਮ ਦਾ, ਲੱਸੀ ਦਾ ਕਟੋਰਾ ਮੂੰਹ ਨੂੰ ਲਾਇਆ ਸੀ। ਹੋ ਪਾਣੀ ਵਾਲੇ ਨੱਕੇ ਫਿਰ ਮੋੜਦਾ, ਪਾਣੀ ਵਾਲੇ ਨੱਕੇ ਫਿਰ ਮੋੜਦਾ, ਮੱਝੀਆਂ ਤੇ ਗਾਈਆਂ ਰਿਹਾ ਚਾਰ। ਪਾਈ ਕੇ ਪ੍ਰੇਮ ਦੀਆਂ ਡੋਰੀਆਂ, ਰੱਬ ਤੋਂ ਕਰਾਉਣ ਸਾਰ। ਪਾਈ ਕੇ ਪ੍ਰੇਮ ਦੀਆਂ ਡੋਰੀਆਂ, ਰੱਬ ਤੋਂ ਕਰਾਉਣ ਸਾਧੂਕਾਰ। ਕਾਰਜ ਸਵਾਰੇ ਕਈ ਕਬੀਰ ਦੇ, ਨਾਮਦੇਵ ਜੀ ਦੀ ਪਾਈ ਛਾਪਰੀ। ਸਾਧੂਆਂ ਦੇ ਨਗਰ ਪਵਿੱਤਰ, ਦੇਹੀ ਤਾਂ ਕਿਸੇ ਦੀ ਕੀ। ਇਹ ਸਾਧੂਆਂ ਦਾ ਨਗਰ ਹੈ, ਸੰਤ ਮਹਾਂਪੁਰਸ਼ਾਂ ਦੀ ਰਹਿਮਤ। ਸਾਧੂਆਂ ਦੇ ਨਗਰ ਪਵਿੱਤਰ, ਦੇਹੀ ਤਾਂ ਕਿਸੇ ਦੀ ਕੀ ਹੈ ਵਾਪਰੀ। ਦੈਤ ਹਰਣਾ ਮਾਰਿਆ, ਦੈਤ ਕਾਰ। ਪਾਈ ਕੇ ਪ੍ਰੇਮ ਦੀਆਂ ਡੋਰੀਆਂ, ਰੱਬ ਤੋਂ ਕਰਾਉਣ ਸਾਧੂਕਾਰ। ਲੱਜਾ ਹੈ ਦਰੋਪਦੀ ਦੀ ਰੱਖਦਾ, ਭੀਲਣੀ ਦੇ ਜੂਠੇ ਬੇਰ ਖਾਵਦਾ। ਲੱਜਾ ਹੈ ਦਰੋਪਦੀ ਦੀ ਰੱਖਦਾ, ਭੀਲਣੀ ਦੇ ਜੂਠੇ ਬੇਰ ਖਾਵਦਾ। ਭਾਗੋ ਨੂੰ ਕਰੇਂਦਾ ਸਵੀਕਾਰ ਨਾ, ਲਾਲੋ ਨੂੰ ਗਲੇ ਦੇ ਨਾਲ ਲਾਵਦਾ। ਭਾਗੋ ਨੂੰ ਕਰੇਂਦਾ ਸਵੀਕਾਰ ਨਾ, ਲਾਲੋ ਨੂੰ ਗਲੇ ਦੇ ਨਾਲ ਲਾਵਦਾ। ਉੱਠ ਕੇ ਸਿੰਘਾਸਣ ਤੋਂ ਦੌੜਿਆ, ਤੱਕਿਆ ਸੁਦਾਮਾ ਜਦੋਂ ਯਾਰ।
ਪਾਈ ਕੇ ਪ੍ਰੇਮ ਦੀਆਂ ਡੋਰੀਆਂ, ਰੱਬ ਤੋਂ ਕਰਾਉਣ ਸਾਧੂਕਾਰ। ਪਾਈ ਕੇ ਪ੍ਰੇਮ ਦੀਆਂ ਡੋਰੀਆਂ, ਰੱਬ ਤੋਂ ਕਰਾਉਣ ਸਾਧੂਕਾਰ। ਬੈਂਕਾ ਗੁਰਜੰਟ ਸਿੰਘ ਲਿਖੇ ਕੀ, ਵੇਦ ਵੀ ਨਾ ਮਹਿਮਾ ਤਾਈਂ ਜਾਣਦੇ। ਬੈਂਕਾ ਗੁਰਜੰਟ ਸਿੰਘ ਲਿਖੇ ਕੀ, ਵੇਦ ਵੀ ਨਾ ਮਹਿਮਾ ਤਾਈਂ ਜਾਣਦੇ। ਮਾਣਕ ਦੇ ਸੰਗ ਗੁਰਚੇਤ ਹੈ, ਠਾਕੁਰ ਦੇ ਗੁਣਾਂ ਨੂੰ ਬਿਆਨ ਦੇ। ਮਾਣਕ ਦੇ ਸੰਗ ਗੁਰਚੇਤ ਹੈ, ਠਾਕੁਰ ਦੇ ਗੁਣਾਂ ਨੂੰ ਬਿਆਨ ਦੇ। ਲੱਜਾ ਰੱਖ ਲਵੇ ਗੁਰੂ ਆਪ ਹੀ, ਲੱਜਾ ਰੱਖ ਲਵੇ ਗੁਰੂ ਆਪ ਹੀ, ਕਵੀ ਰਹੇ ਕਾਵਿ ਨੂੰ ਉਚਾਰ। ਪਾਈ ਕੇ ਪ੍ਰੇਮ ਦੀਆਂ ਡੋਰੀਆਂ, ਰੱਬ ਤੋਂ ਕਰਾਉਣ ਸਾਧੂਕਾਰ। ਪਾਈ ਕੇ ਪ੍ਰੇਮ ਦੀਆਂ ਡੋਰੀਆਂ, ਰੱਬ ਤੋਂ ਕਰਾਉਣ ਸਾਧੂਕਾਰ। ਸੋ ਹੋਈ ਸ਼ਬਦਾਂ ਦੀ ਸੇਵਾ ਦਰ ਪ੍ਰਵਾਨ ਕਰਿਓ। ਧੰਨਵਾਦ। ਸਾਡੇ ਬੜੇ ਅਜੀਜ਼ ਮਿੱਤਰ, ਅਸੀਂ ਨਾਲ ਹੀ ਰਹੇ ਹਾਂ ਪਲੱਸ 1, ਪਲੱਸ 2 ਦੇ ਅੰਦਰ। ਸੋ ਧੰਨਵਾਦ ਭਾਈ ਸਾਹਿਬ ਭਾਈ ਸੁਖਵਿੰਦਰ ਸਿੰਘ ਜੀ ਦਾ। ਵਾਹਿਗੁਰੂ ਜੀ ਕਾ ਖਾਲਸਾ।